ਸੱਜਣੋ, ਦੀਵਾਲੀ ਆ ਰਹੀ ਹੈ, ਫੈਕਟਰੀ ਰੇਟ ਤੇ ਪਟਾਕੇ ਦਵਾ ਦਈਏ। ਪੂਰੇ ਕਰਾਲੀ ਚ ਨਹੀਂ, ਪੂਰੇ ਪੰਜਾਬ ਚ ਚਰਚਾ ਪੰਕੂ ਬਾਈ ਦੇ।
ਕੀ ਹਾਲ ਆ ਬਾਈ ਜੀ, ਠੀਕ ਹੋ?
ਜਮਾ ਓਕੇ ਰਿਪੋਰਟ ਹੈ ਜੀ ਕੰਮ।
ਹੋਰ ਸੁਣਾਓ, ਬੱਲੇ ਬੱਲੇ ਆ?
ਜਮਾ ਪੂਰੀ ਹੈ। ਹੁਣ ਮੈਨੂੰ ਇਹ ਦੱਸ ਦਿਓ ਵੀ ਬਾਰਾਂ ਸ਼ਾਟ ਦਾ ਰੇਟ ਕੀ ਹੈ ਤੇ ਇਦੂੰ ਬਾਅਦ ਉਤਲੇ ਆਪਣੇ ਕੋਲੇ ਮੈਂ ਕਹਿੰਦਾ ਹਜ਼ਾਰ ਸ਼ਾਟ ਤੱਕ ਹੈ ਨਾ ਜੀ?
ਚਲੋ ਜੀ। ਬਾਰਾਂ ਸੌ ਜਿਹੜਾ ਕੰਪਨੀ ਦਾ ਆਜ਼ਾਦ ਦਾ ਇੱਕ ਸੌ ਪੰਜ ਰੁਪਏ ਜੀ, ਇੱਕ ਸੌ ਦਸ ਰੁਪਏ, ਇੱਕ ਸੌ ਤੀਹ ਰੁਪਏ, ਸਸਤਾ ਜਿਹੜਾ ਸੱਤਰ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ। ਮਾਰਕੀਟ ਦੇ ਵਿੱਚ ਇਹੀ ਢਾਈ ਢਾਈ ਸੌ ਦਾ ਵਿਕਦਾ ਜੀ।
ਬਾਈ ਜੀ, ਉਹ ਮਾਰਕੀਟ ਵਾਲੇ ਕੰਮ ਕਰਦੇ, ਆਪਾਂ ਨਹੀਂ ਕਰ ਸਕਦੇ।
ਠੀਕ ਹੈ, ਹੋਲਸੇਲ ਰੇਟਾਂ ਦੇ ਸੱਜਣੋ ਕਰਾਲੀ ਖੜੇ ਆ, ਮੋਰਿੰਡਾ ਰੋਡ ਹੈ ਜੀ।
ਮੋਰਿੰਡਾ ਰੋਡ ਕਰਾਲੀ।
ਕਰਾਲੀ, ਪੰਕੂ ਦੀ ਹੱਟੀ। ਤੇ ਬਾਕੀ ਆਪਣਾ ਅੱਗੇ ਦੱਸ ਦਿਓ ਜੀ, ਬਾਰਾਂ ਸ਼ਾਟ ਹੋ ਗਿਆ, ਪੱਚੀ ਸ਼ਾਟ ਦਾ ਕੀ ਪ੍ਰਾਈਸ ਹੈ?
ਪੱਚੀ ਸੌ ਡੇਢ ਸੌ ਰੁਪਏ ਸਟਾਰਟ ਹੋ ਜਾਂਦਾ, ਡੇਢ ਸੌ, ਇੱਕ ਸੌ ਪਝੱਤਰ, ਤਿੰਨ ਸੌ ਨੱਬੇ, ਚਾਰ ਸੌ, ਚਾਰ ਸੌ ਚਾਲੀ। ਸੋਨੀ ਦਾ ਪੱਚੀ ਸੌ ਚਾਰ ਸੌ ਰੁਪਏ, ਸਨਸ਼ਾਈਨ ਦਾ ਪੰਜ ਸੌ ਵੀਹ ਰੁਪਏ। ਕੁਆਲਿਟੀ ਵਾਈਜ਼ ਰੇਟ ਹੈ ਕੰਪਨੀ ਦਾ, ਹਰ ਕੰਪਨੀ ਦਾ ਅਲੱਗ-ਅਲੱਗ ਰੇਟ ਹੈ। ਪੱਚੀ ਸੌ ਪੱਚੀ ਹਜ਼ਾਰ ਤੱਕ ਪਿਆ ਜੀ।
ਤੇ ਰਹੀ ਗੱਲ ਕੱਲੀ ਪੱਚੀ ਸ਼ਾਟ ਤੇ ਨਹੀਂ, ਹਜ਼ਾਰ ਸ਼ਾਟ ਤੱਕ ਬਾਈ ਕੋਲੇ ਸ਼ਾਟ ਹੈ। ਤੇ ਬਾਕੀ ਬਾਈ ਕਹਿੰਦਾ ਵੀ ਡਿਮਾਂਡ ਤੇ ਕੱਲੇ ਸ਼ਾਟ ਨਹੀਂ, ਜਿਹੜੀ ਮਰਜ਼ੀ ਆਈਟਮ ਹੋਵੇ ਪਟਾਕੇ ਦੀ।
ਜਿਹੜੀ ਜਿਹੜੀ ਮਰਜ਼ੀ ਜੀ।
ਸਾਰੇ ਪੰਜਾਬ ਚ ਨਹੀਂ, ਮੈਂ ਕਹਿੰਦਾ ਵੀ ਪੂਰੇ ਇੰਡੀਆ ਚ ਰੇਟ ਪਤਾ ਕਰਕੇ ਆਜੋ, ਬਾਈ ਕੋਲੇ ਆਜੋ ਕਹਿੰਦਾ।
ਮਜ਼ਾ ਹੀ ਤਾਂ ਆਈਆਂ ਬਾਈ ਜੀ, ਪਤਾ ਕਰਕੇ ਆਉਂਗਾ ਤਾਂ ਹੀ ਪਤਾ ਲੱਗਦਾ ਬੰਦਾ ਸਹੀ ਹੈ ਗਲਤ ਹੈ।
ਗਲਤ ਹੈ। ਸੱਜਣੋ, ਚਿੱਤ ਖੁਸ਼ ਕਰ ਦੂ, ਪੰਕੂ ਬਾਈ ਕੋਲੇ ਖੜੇ ਆ, ਕਹਿੰਦੇ ਕਰਾਲੀ, ਕਹਿੰਦੇ ਮੋਰਿੰਡਾ ਰੋਡ ਤੇ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਪੰਜਾਬੀਓ ਕਰ ਲੋ ਕਰਾਂ ਕਨੈਕਟ।